ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਚੈਨਲ Kuldeep Vlogs ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਜੀ ਤੁਹਾਨੂੰ ਘਰ ਦੇ ਉਹੀ ਘਰੇਲੂ ਕਾਰ ਕੰਮਾਂ ਤੇ ਬਲੌਗ ਦਿਖਾਵਾਂਗੇ ਜੀ। ਤੇ ਵੀ ਆਪਾਂ ਉਹ ਛੋਟੀ ਜਿਹੀ ਵੀਡੀਓ ਬਣਾਈ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ ਜੀ, ਤੇ ਜੋ ਨਵੇਂ ਆ ਚੈਨਲ ਤੇ ਸਬਸਕ੍ਰਾਈਬ ਕਰਨਾ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਜਿਹੜੀ ਆਪਾਂ ਕੱਲ੍ਹ ਚੀਜ਼ ਕਿਹਾ ਸੀ ਤੁਹਾਨੂੰ ਪੱਛਮ ਤੇ ਬਣਾਉਣੀ, ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਪਰ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਜ਼ਰੂਰ ਕਰਿਓ ਜੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ ਜੀ ਸਾਰੇ ਭੈਣ ਭਰਾਵਾਂ ਦਾ। ਤੇ ਆਓ ਜੀ ਆਪਾਂ ਅੱਗੇ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਆਪਾਂ ਆਹ ਚੀਜ਼ ਬਣਾਉਣੀ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਵੇਖੋ, ਥੋੜ੍ਹਾ ਜਿਹਾ ਤਾਂ ਆਪਾਂ ਬੁਣ ਲਿਆ ਤੇ ਕੁਛ ਰਹਿ ਗਈ। ਆਹ ਦੇਖੋ, ਤੇ ਸਵੇਰ ਨੂੰ ਇਹ ਪੂਰਾ ਹੋ ਜੂ ਜੀ। ਤੇ ਇੱਕ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਪਤਾ ਲੱਗਿਆ ਵੀ ਇਹ ਚੀਜ਼ ਕੀ ਹੈ, ਤੇ ਇਸ ਤਰ੍ਹਾਂ ਵੀ ਸੋਹਣੀ ਹੈ ਕਿ ਨਹੀਂ, ਜ਼ਰੂਰ ਦੱਸਿਓ। ਤੇ ਵੀਡੀਓ ਸਾਰੀ ਦੇਖਿਓ ਜੀ, ਅੱਧ ਵਿਚਾਲੇ ਨਾ ਛੱਡਿਆ ਕਰੋ ਦੇਖ ਕੇ ਜੀ, ਪਲੀਜ਼। ਮਿੰਨਤ ਵਾਲੀ ਗੱਲ ਹੈ ਵੀ ਸਾਰੀ ਵੀਡੀਓ ਦੇਖਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਮੰਮਾ ਜੀ, ਤੁਸੀਂ ਗੋਹਾ ਸਿੱਟਦੇ ਹੋ?
ਹਾਂਜੀ।
ਤੁਹਾਨੂੰ ਹੱਥਾਂ ਨਾਲ ਗੋਹਾ ਸਿੱਟਣ ਚ ਅਲਕਤ ਨਹੀਂ ਆਉਂਦੀ?
ਨਹੀਂ, ਇਹ 'ਚ ਕਿਹੜੀ ਬਕਵਾਸ ਗੱਲ ਆ? ਕਿਉਂ?
ਉਹ ਫਿਰ ਅੱਜ ਕੱਲ੍ਹ ਦੇ ਹਨਾ ਲੋਕ ਗੋਹਾ ਸਿੱਟਦੇ ਨਹੀਂ ਹੱਥਾਂ ਨਾਲ।
ਨਹੀਂ, ਆਪਾਂ ਤਾਂ ਕੋਈ ਨਹੀਂ ਹੱਥਾਂ ਨਾਲ ਸਿੱਟਦੇ ਪੁੱਤ। ਲੈ, ਕੋਈ ਆਪਾਂ ਦਸਤਾਨੇ ਨਹੀਂ ਪਾਏ, ਹੱਥ ਲਿਬੜੇ ਵੇ ਆ। ਆਪਾਂ ਤਾਂ ਹਰ ਰੋਜ਼ ਸਿੱਟੀ ਦਾ, ਰੱਜ ਕੇ ਦੁੱਧ ਵੀ ਪੀਂਦੇ ਆ, ਦਹੀਂ ਖਾਂਦੇ ਆ ਹਨਾ, ਘਰ ਦੀ ਮੱਖਣੀ, ਘਿਓ। ਇਹਦੇ 'ਚ ਕੀ ਸ਼ਰਮ ਵਾਲੀ ਗੱਲ ਹੁੰਦੀ ਹੈ ਜਾਂ ਕੋਈ ਅਲਕਤ ਵਾਲੀ ਹੁੰਦੀ ਹੈ?
ਅੱਜ ਕੱਲ੍ਹ ਤਾਂ ਮੰਮਾ ਪੰਜਾਬ 'ਚ ਮੱਝਾਂ ਹੀ ਹੈ ਨਹੀਂ, ਜਿਸ ਕਰਕੇ ਹੁਣ ਸਾਰੇ ਲੋਕਾਂ ਨੂੰ।
ਮੱਝਾਂ ਫਿਰ ਕਿਵੇਂ ਹੋਣਗੇ ਪੁੱਤ, ਜਦੋਂ ਕੋਈ ਪਸ਼ੂ ਰੱਖ ਕੇ ਰਾਜੀ ਨਹੀਂ ਹਨਾ।
ਸਹੀ ਗੱਲ ਆ।
ਪਸ਼ੂ ਤਾਂ ਕੋਈ ਸਾਂਭ ਕੇ ਨਹੀਂ ਰਾਜੀ ਅੱਜ ਕੱਲ੍ਹ, ਫਿਰ ਪੰਜਾਬ ਦੇ ਵਿੱਚ ਦੁੱਧ ਹੀ ਖਤਮ ਹੋਣਾ। ਹੁਣ ਤਾਂ ਮੁੱਲ ਅਗਲਾ ਕਹਿੰਦਾ ਡੋਲੂ 'ਚ ਪਵਾ ਲਿਓ ਤੇ ਠੀਕ ਆ, ਪਰ ਉਹ ਮਿਲਾਵਟ ਵਾਲਾ ਹੁੰਦਾ, ਡੇਅਰੀ ਤੇ ਕਿਹੜਾ ਸਹੀ ਹੁੰਦਾ ਵਿੱਚ ਹਨਾ, ਗਾਂਆਂ ਦਾ ਰਲਾਇਆ ਹੁੰਦਾ।
ਹਾਂਜੀ।
ਆਪਾਂ ਜੇ ਮੱਝ ਦਾ ਲੈਂਦੇ ਆ ਤੇ ਮਿਲਾਵਟ ਵਾਲਾ ਘਿਓ ਮਿਲਦਾ ਆਪਾਂ ਨੂੰ ਅੱਜ ਕੱਲ੍ਹ, ਦਹੀਂ ਮਿਲਦੀ ਹੈ ਸੁੱਕੇ ਦੁੱਧ ਦੀ ਬਣੀ ਵਿੱਚ ਰਲਾ ਦਿੰਦੇ ਆ, ਮਿਕਸ ਕਰ ਦਿੰਦੇ ਆ, ਤੇ ਵੀ ਘਰ ਵਰਗੀ ਮੌਜ ਨਹੀਂ ਹੁੰਦੀ। ਤੇ ਹੁਣ ਆਪਾਂ ਵੇਖ ਪਸ਼ੂ ਰੱਖੇ ਵੇ ਆਪਣੇ, ਵਧੀਆ ਮਿੱਟੀ ਖਿਲਾਰ ਕੇ ਵੇਖੋ ਕਿੰਨਾ ਸੋਹਣਾ ਆਰਾਮ ਨਾਲ ਪਸ਼ੂ ਬੈਠੇ ਆ ਪੋਲੇ ਪੋਲੇ ਥਾਂ ਤੇ। ਤੇ ਆਪਾਂ ਤਾਂ ਆਪ ਹੀ ਨਵਾਉਂਦੇ ਆ ਪਸ਼ੂਆਂ ਨੂੰ, ਵਧੀਆ ਨਵਾ ਧਵਾ ਕੇ ਸੁਬਾਹ ਸ਼ਾਮ ਬੰਨੀ ਦੇ ਆ ਤੇ ਰੱਜ ਕੇ ਖਾਈ ਪੀਦਾ। ਮੈਂ ਨਹੀਂ ਮੰਨਦੀ ਭੈਣੇ ਇਸ ਕੰਮ ਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਹੁੰਦੀ ਹੈ ਵੀ ਘਰ ਦਾ ਕੰਮ ਆ ਆਪਦਾ ਹਨਾ, ਤੇ ਪਸ਼ੂਆਂ ਨੂੰ ਸਾਂਭੋ, ਜੇ ਨਾ ਬਾਹਲੇ ਤਾਂ ਇੱਕ ਮੱਝ ਇੱਕ ਗਾਂ ਤਾਂ ਜ਼ਰੂਰ ਹੋਵੇ ਘਰ ਦੇ ਵਿੱਚ। ਨਾਲੇ ਜਿਵੇਂ ਕਹਿੰਦੇ ਹੁੰਦੇ ਆ ਇਹ ਖੱਬੀਆਂ ਸੱਜੀਆਂ ਬਾਹਾਂ, ਆਪਾਂ ਭੈਣ ਭਰਾਵਾਂ ਨੂੰ ਕਹਿ ਦਿੰਦੇ ਆ, ਤੇ ਪਸ਼ੂ ਵੀ ਆਪਣੇ ਖੱਬੀਆਂ ਸੱਜੀਆਂ ਬਾਹਾਂ ਹੁੰਦੇ ਆ ਵੀ ਜਦੋਂ ਮਰਜ਼ੀ ਲੋੜ ਆ ਕਿਤੇ ਆਪਾਂ ਵੇਚ ਕੇ ਆਪਦੀ ਗਰਜ ਪੂਰੀ ਕਰ ਸਕਦੇ ਆ, ਹਨਾ। ਜੇ ਹੋਣਗੇ ਦੋ ਪਸ਼ੂ, ਇੱਕ ਅਗਲਾ ਵੇਚੂ ਵਿੱਚੋਂ, ਫਿਰ ਦੁੱਧ ਵੱਧ ਪਾਵਾਂਗੇ, ਆਈ ਚਲਾਈ ਚੱਲਦੀ ਹੈ। ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਹੁੰਦੀ ਹੈ ਤੇ ਕਿਹੜੀ ਅਲਕਤ ਵਾਲੀ ਹੁੰਦੀ ਹੈ। ਆਹ ਦੇਖੋ, ਸਾਡੇ ਤਾਂ ਦੋ ਬੱਠਲ ਏਡੇ ਏਡੇ ਭਰੇ ਪਏ ਆ ਤੇ ਹੁਣ ਸੱਟ ਦੇਣੇ ਆ, ਸੁਬਾਹ ਸ਼ਾਮ ਸੁੱਟੀ ਦਾ। ਤੇ ਅਸੀਂ ਤਾਂ ਨਹੀਂ ਕਦੇ ਇੰਨਾ ਸੋਚਿਆ ਭੈਣੇ, ਪਿੰਡਾਂ ਦੇ ਵਿੱਚ ਤਾਂ ਵੀ ਆਮ ਹੀ ਭੈਣਾਂ ਰੱਖਦੀਆਂ, ਵਿੱਚ ਬਹੁਤ ਘਰ ਹੁੰਦੇ ਆ ਵੀ ਨਹੀਂ ਵੀ ਚਲੋ ਕਿਸੇ ਘਰ ਦੀ ਕੋਈ ਮਜਬੂਰੀ ਬਣ ਜਾਂਦੀ ਆ, ਹਨਾ, ਪਸ਼ੂ ਨਹੀਂ ਰੱਖ ਸਕਦਾ। ਪਰ ਜਿਹੜੀਆਂ ਮੇਰੀਆਂ ਭੈਣਾਂ ਵੀ ਕਰ ਸਕਦੀਆਂ, ਰੱਖ ਸਕਦੀਆਂ, ਉਹ ਜ਼ਰੂਰ ਪਸ਼ੂ ਰੱਖਿਆ ਕਰੋ ਤੇ ਘਰ ਦਾ ਖੁੱਲ੍ਹਾ ਡੁੱਲਾ ਖਾਇਆ ਪੀਆ ਕਰੋ, ਨਾਲੇ ਬੱਚਿਆਂ ਨੂੰ ਖਵਾਇਆ ਪਿਆਇਆ ਕਰੋ। ਮੁੱਲ ਦੇ ਉਹੀ ਗੱਲ ਦੁੱਧ ਦਹੀਂਆਂ ਨਾਲ ਕੀ ਬਣਦਾ ਅੱਜ ਕੱਲ੍ਹ, ਹਨਾ, ਮਹਿੰਗਾਈ ਆ ਵੀ ਸਾਰਾ ਕੁਛ ਆਪਾਂ ਮੁੱਲ ਲੈ ਵੀ ਨਹੀਂ ਸਕਦੇ। ਤੇ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ ਤੇ ਕੋਈ ਐਡੀ ਉਹ ਨਹੀਂ ਹੁੰਦੀ। ਤੇ ਆਪਾਂ ਤਾਂ ਆਹ ਦੇਖੋ ਐਡਾ ਐਡਾ ਪਿਆ ਹੋਣਾ, ਇਹਨੂੰ ਸੁੰਬਰ ਕੇ ਸਾਰਾ ਸਿੱਟਾਂਗੇ, ਵਧੀਆ ਬਣਾ ਦਿਆਂਗੇ ਤੇ ਸੁਬਾਹ ਨੂੰ ਇਹ ਸਾਰਾ ਸੁੱਕ ਜਾਣਾ। ਹੁਣ ਸ਼ਾਮ ਦਾ ਟਾਈਮ ਆ ਤੇ ਤੂੜੀ ਵੀ ਆਪਾਂ ਪਾ ਰੱਖੀ ਹੈ ਖੁਰਲੀਆਂ ਦੇ ਵਿੱਚ, ਤੇ ਹੁਣ ਪੱਠੇ ਆਪਾਂ ਪੈਣ ਲੱਗੇ ਬਸ ਰਲਾ ਕੇ ਰੱਖ ਦਿਆਂਗੇ ਵਧੀਆ, ਤੇ ਸੁਬਾਹ ਆਪਾਂ ਪਸ਼ੂ ਬੰਨ ਦਿਆਂਗੇ, ਫਿਰ ਫਿਰ ਨਵਾ ਦਿਆਂਗੇ। ਤੇ ਹੁਣ ਆਰਾਮ ਨਾਲ ਪਸ਼ੂ ਬਾਹਰ ਬੈਠੇ ਆਪਣੇ ਆਰਾਮ ਕਰੀ ਜਾਂਦੇ ਆ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ, ਕੋਈ ਅਲਕਤ ਵਾਲੀ ਗੱਲ ਨਹੀਂ ਹੁੰਦੀ। ਖੁੱਲ੍ਹ ਕੇ ਆਪਦੇ ਘਰ ਦਾ ਕੰਮ ਕਰਿਆ ਕਰੋ ਭੈਣ, ਤੇ ਕਿਸੇ ਦੇ ਕੋਈ ਲੋੜ ਨਹੀਂ ਕਿਸੇ ਬਾਰੇ ਸੋਚਣ ਦੀ ਵੀ ਕੀ ਕਹੂਗਾ ਜਾਂ ਆਪਣੇ ਹੱਥ ਖਰਾਬ ਹੋਣਗੇ ਜਾਂ ਦਸਤਾਨੇ ਪਾ ਕੇ, ਤੇ ਐਦਾਂ ਦੀ ਕੋਈ ਗੱਲ ਨਹੀਂ ਹੁੰਦੀ। ਤੇ ਬਹੁਤ ਵਧੀਆ ਲੱਗਦਾ ਆਪਾਂ ਨੂੰ ਤਾਂ ਕੰਮ ਕਰਕੇ, ਤੇ ਮੈਨੂੰ ਤਾਂ ਬਹੁਤ ਸ਼ੌਂਕ ਹੈ ਵੀ ਮੱਝਾਂ ਸਾਂਭਣ ਦਾ। ਤੇ ਇਸ ਤਰ੍ਹਾਂ ਤੁਸੀਂ ਵੀ ਭੈਣੇ ਕੰਮ ਕਰਿਆ ਕਰੋ ਵੀ ਜਿਹੜੀ ਮੇਰੀ ਭੈਣ ਵੀ ਵੈਸੇ ਹੀ ਜਿਹਨੂੰ ਨਹੀਂ ਸ਼ੌਂਕ, ਆਪਾਂ ਤਾਂ ਕਹਿੰਦੇ ਸ਼ੌਂਕ ਪਾਓ, ਇੱਕ ਅੱਧਾ ਪਸ਼ੂ ਰੱਖੋ ਹਨਾ ਘਰ ਦੇ ਵਿੱਚ, ਆਈ ਚਲਾਈ ਚੱਲਦੀ ਆ ਤੇ ਬਹੁਤ ਵਧੀਆ ਲੱਗਦਾ ਜੀ। ਜੀ ਬੱਚੇ ਆਪਣੇ ਦਾ ਟਾਈਮ ਹੋ ਗਿਆ ਸਕੂਲੋਂ ਆਉਣ ਦਾ, ਤੇ ਉਹ ਡਿਮਾਂਡ ਕਰਕੇ ਗਏ ਸੀ ਜੀ ਅੱਜ ਵੀ ਆਪਾਂ ਨੂੰ ਹੋਣ ਬ੍ਰੈਡ ਆਉਂਦਿਆਂ ਨੂੰ ਬਣੇ ਵੇ, ਤੇ ਆਪਾਂ ਉਹਨਾਂ ਦੀ ਤਿਆਰੀ ਕਰ ਲਈ ਜੀ। ਹੁਣ ਆਪਾਂ ਬਣਾਵਾਂਗੇ ਬ੍ਰੈਡ, ਤੇ ਇਹ ਬਹੁਤ ਹੀ ਵਧੀਆ ਬਣਦੇ ਆ ਜੀ। ਲਓ ਜੀ, ਆਪਣੇ ਗਰਮ ਗਰਮ ਬ੍ਰੈਡ ਤਿਆਰ ਆ ਜੀ, ਤੇ ਬੱਚੇ ਵੀ ਆ ਗਏ ਸਕੂਲੋਂ, ਤੇ ਹੁਣ ਆਪਾਂ ਦਿੰਦੇ ਉਹਨਾਂ ਨੂੰ ਖਾਣ ਨੂੰ, ਤੇ ਬਹੁਤ ਹੀ ਵਧੀਆ ਬਣਿਆ, ਟੇਸਟੀ ਬਣਿਆ ਜੀ। ਇੱਥੇ ਸਾਡੇ ਮੰਮੀ ਮਾਰ ਰਹੇ ਸੀ ਕੱਪੜਿਆਂ ਦੀਆਂ ਤੈਹਾਂ ਜੀ। ਮੈਂ ਚੱਲੀ ਸੀਗੀ ਹੁਣ ਗੋਹਾ ਕੂੜਾ ਸਿੱਟਣ ਸ਼ਾਮ ਵਾਲਾ, ਤੇ ਬੱਚਿਆਂ ਨੂੰ ਚਾਹ ਪਾਣੀ ਪਿਆ ਤਾ ਜੀ, ਕੇਰਾ ਉਹਨਾਂ ਦੇ ਟਿਫਨ ਟੂਫਨ ਸਾਫ਼ ਕਰਤੇ ਆਪਾਂ। ਤੇ ਹੁਣ ਮੰਮੀ ਨੂੰ ਮੈਂ ਕਿਹਾ ਤੂੰ ਕੱਪੜਿਆਂ ਦੀਆਂ ਤੈਹਾਂ ਲਾ ਦੇ ਚੱਲ। ਤੇ ਮੰਮੀ ਆਪਾਂ ਸਬਜ਼ੀ ਕਾਹਦੀ ਬਣਾ ਗਏ ਅੱਜ?
ਕੱਦੂ ਦੀ।
ਕੱਦੂ ਦੀ?
ਹੋਰ ਕੱਦੂ ਦੀ ਬਣਾ।
ਕੱਦੂ ਦੀ ਫਿਰ ਜੋਤ ਨਹੀਂ ਖਾਂਦਾ?
ਕੋਈ ਨਹੀਂ, ਖਾ ਲੂਗਾ। ਕੱਦੂ ਬਣਾ ਲਓ ਜੇ ਲਿਆਂਦੇ ਗਏ ਆ, ਫਿਰ ਹੁਣ ਸਿੱਟਣੇ ਤਾਂ ਹੈ, ਖੇਤੋਂ ਆਏ ਗਏ ਆ। ਆਪਦਾ ਕੱਦੂ ਕਿਤੇ ਮਿਲਦੇ ਆ?
ਹੈ ਤਾਂ ਘਰ ਦੇ, ਉਹ ਤਾਂ ਵਧੀਆ ਰੇਹ ਸਪਰੇਅ ਤੋਂ ਬਿਨਾਂ ਗਏ, ਤੇ ਪਰ ਫਿਰ ਮਨਜੋਤ ਨੇ ਨਹੀਂ ਖਾਣਾ।
ਹਾਂ ਹਾਂ ਹਾਂ।
ਚੱਲ ਫਿਰ ਉਹਨੂੰ ਭਿੰਡੀਆਂ ਬਣਾ ਦਿਆਂਗੇ ਥੋੜ੍ਹੀਆਂ ਹੀ ਹਨਾ।
ਭਿੰਡੀਆਂ ਬਣਾ ਦਿਆਂਗੇ ਥੋੜ੍ਹੀਆਂ ਜਿਹੀਆਂ।
ਆਹੋ, ਉਹ ਫਿਰ ਵਿੱਚ ਕਹਿੰਦਾ ਗੰਢੇ ਨਾ ਪਾਓ, ਉਹਨੂੰ ਬਿਨਾਂ ਗੰਢਿਆਂ ਤੋਂ ਬਣਾ ਦਿਆਂਗੇ।
ਬਿਨਾਂ ਗੰਢੇ ਕਰ ਦਿਓ,
ਹਾਂ, ਰੋਜ਼ ਫਿਰ ਆਪਾਂ ਨੂੰ ਤਾਂ ਭਿੰਡੀਆਂ ਦੀ ਸਵਾਦ ਨਹੀਂ ਲੱਗਦੀ, ਤੇ ਆਪਾਂ ਜੋਤ ਨੂੰ ਫਿਰ ਭਿੰਡੀਆਂ ਦੀ ਬਣਾ ਦਾਂਗੇ। ਆਪਾਂ ਕੱਦੂ ਬਣਾ ਲਾਂਗੇ, ਸੁੱਕੀ ਬਣਾ ਲਾਂਗੇ ਅੱਜ।
ਆਹੋ,
ਅੱਜ ਦੁੱਧ ਨਹੀਂ ਪਾਉਂਦੇ ਹਨਾ।
ਹੋਰ ਕੱਦੂ ਵਾਧੂ ਆ।
ਐਂ ਕਰਾਂਗੇ। ਹਾਂ, ਤੇ ਆ ਵਰਦੀਆਂ ਦੀ ਵੀ ਲਾ ਦਿਓ ਫਿਰ, ਇੱਥੇ ਹੀ ਰੱਖ ਦਿਆਂਗੇ ਬਾਰੀ 'ਚ ਹੀ, ਹਨਾ। ਮਨਜੋਤ, ਆ ਤੂੰ ਵੀ ਉੱਧਰ ਰੱਖ ਦੀ ਪੁੱਤ।
ਓਕੇ ਮੰਮਾ ਜੀ।
ਹੂੰ ਹੂੰ ਅਰਸ਼ ਵੀ ਆਉਣ ਵਾਲੀ ਹੈ ਟਿਊਸ਼ਨ ਤੋਂ। ਕੱਪੜੇ ਕੱਢ ਲਏ, ਲਾਤੀ ਬਾਰੀ। ਇਹ ਸਾਡਾ ਮਨਜੋਤ ਹੈ ਜੀ, ਦੇਖੋ ਇੱਧਰ ਲੁੱਕ ਗਿਆ ਜੀ ਮੇਰੇ ਮਗਰ। ਇਹ ਵਰਦੀ ਬਹੁਤ ਲੇਟ ਲਾਉਂਦਾ ਜੀ। ਹਾਂ ਦੇਖੋ, ਕਦੋਂ ਦਾ ਚਾਹ ਪਾਣੀ ਪੀਤਾ ਨੇ ਤੇ ਡਰੈਸ ਅਜੇ ਲਾਈ ਨਹੀਂ ਜੀ ਇਹਨੇ। ਆ ਵੇਖੋ, ਤੇ ਹੁਣ ਲਾਊਗਾ ਜੀ। ਇਹ ਵੇਖੋ, ਮੂੰਹ ਛੁਪਾਉਂਦਾ ਬੱਚਾ ਸਾਡਾ, ਇਹ ਬਹੁਤ ਸ਼ਰਾਰਤੀ ਹੈ। ਆਪਾਂ ਆਏ ਸੀ ਜੀ ਚੌਲੇ ਤੋੜਨ, ਸਬਜ਼ੀ ਆ ਦੇਖੋ ਲੱਗੀ ਵੀ ਆਪਣੀ ਸਬਜ਼ੀ ਖੇਤ। ਬਹੁਤ ਲੱਗੇ ਹੋਏ ਆ ਜੀ ਚੌਲੇ, ਉਹ ਦੇਖੋ ਮੋਟੇ ਮੋਟੇ ਆ ਵੇ, ਉਹ ਪਰੇ ਅੱਲਾ ਵੀ ਲੱਗੀਆਂ ਪਈਆਂ ਜੀ। ਤੇ ਆਪਾਂ ਆਏ ਸੀ ਖੇਤ ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਤੋੜ ਕੇ ਸਬਜ਼ੀ। ਚੌਲੇ ਆਪਣੇ ਬਹੁਤ ਹੀ ਸੋਹਣੇ ਲੱਗਦੇ ਆ। ਅੱਗੇ ਤਾਂ ਆਪਾਂ ਘਰੇ ਵੀ ਲਾ ਲੈਂਦੇ ਜੀ ਸਬਜ਼ੀ, ਐਤਕੀ ਆਪਣੇ ਘਰੇ ਥਾਂ ਥੋੜਾ ਸੀ, ਇਸ ਕਰਕੇ ਆਪਾਂ ਖੇਤ ਹੀ ਵੱਧ ਲਾਈ ਆ। ਆਹ ਦੇਖੋ। ਹੁਣ ਆਪਣੀ ਹੋ ਗਈ ਜੀ ਰੋਟੀ ਖਾਣ ਦੀ ਤਿਆਰੀ ਰਾਤ ਦੀ, ਆਪਾਂ ਕਹਿ ਸਕਦੇ ਆ ਡਿਨਰ ਵੀ ਕਹਿ ਸਕਦੇ ਆ ਸ਼ਹਿਰਾਂ ਵਾਲਿਆਂ ਵਾਂਗੂ ਖਾਣਾ ਹਨਾ, ਰਾਤ ਦਾ ਖਾਣਾ। ਤੇ ਆਪਣੀ ਪਿੰਡਾਂ ਵਾਲਿਆਂ ਦੀ ਤਾਂ ਹੁੰਦੀ ਹੈ ਰੋਟੀ ਰਾਤ ਦੀ। ਤੇ ਮਨਜੋਤ ਸਾਡਾ ਵੇਖ ਰਿਹਾ ਐਲ ਸੀ ਡੀ, ਤੇ ਹੁਣ ਆਪਾਂ ਖਾਂਦੇ ਆ ਰੋਟੀ ਜੀ।